Prime Asia TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਆਨੰਦਪ੍ਰੀਤ ਸਿੰਘ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ jatinder pannu ਜੀ ਖਬਰਾਂ ਤੇ ਚਰਚਾ ਕਰਨਗੇ। ਆਪਾਂ ਉਹਨਾਂ ਦਾ ਕਰਦੇ ਹਾਂ ਜੀ ਸਵਾਗਤ। ਪੰਨੂ ਸਾਹਿਬ, ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸ਼ੁਕਰੀਆ ਆਨੰਦਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਪੰਨੂ ਸਾਹਿਬ, ਅਕਸਰ ਅਸੀਂ ਗੱਲ Punjab ਦੀਆਂ ਖਬਰਾਂ ਤੋਂ ਕਰਦੇ ਹਾਂ, ਪਰ ਅੱਜ ਖਬਰ ਜਿਹੜੀ ਹੈ ਉਹ ਅਮਰੀਕਾ ਦੀ ਰਾਸ਼ਟਰਪਤੀ ਦੀ ਚੋਣ ਤੋਂ ਬਾਅਦ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਡੋਨਾਲਡ ਟਰੰਪ ਨੇ ਸਹੁੰ ਚੁੱਕਣੀ ਹੈ, ਪਰ ਉਹਨਾਂ ਦੀ ਸਹੁੰ ਚੁੱਕਣ ਤੋਂ ਪਹਿਲਾਂ ਹੀ ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਇਸ ਗੱਲ ਦੀ ਟੈਨਸ਼ਨ ਯਾਨੀ ਕਿ ਤਣਾਅ ਵੱਧਦਾ ਜਾ ਰਿਹਾ ਕਿ ਆਉਣ ਵਾਲੇ ਸਮੇਂ 'ਚ ਹੋਏਗਾ ਕਿ ਟਰੰਪ ਦੀਆਂ ਜਿਸ ਤਰ੍ਹਾਂ ਦੀਆਂ ਰਣਨੀਤੀਆਂ ਪਿਛਲੇ ਸਮੇਂ ਦੌਰਾਨ ਰਹੀਆਂ ਨੇ ਜਾਂ ਭਵਿੱਖ ਦੇ ਵਿੱਚ ਕੀ ਰਹਿ ਸਕਦੀਆਂ ਨੇ, ਇਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਆਨੰਦਪ੍ਰੀਤ ਜੀ, ਮੈਂ ਬਹੁਤ ਸਾਰੇ ਰਾਸ਼ਟਰਪਤੀਆਂ ਨੂੰ ਬਦਲਦਿਆਂ ਵੇਖਿਆ। ਉੱਨੀ ਸੌ ਪਝੱਤਰ ਤੋਂ ਬਾਅਦ ਜਿੰਨੇ ਕੁ ਰਾਸ਼ਟਰਪਤੀ ਆਏ, ਸਹੁੰ ਚੁੱਕ ਸਮਾਗਮ ਹੋਏ ਵੇਖਿਆ, ਪਰ ਇਸ ਵਾਰੀ ਅਲੋਕਾਰ ਸਮਾਗਮ। ਇਸੇ ਡੋਨਲਡ ਟਰੰਪ ਨੇ ਅੱਠ ਸਾਲ ਪਹਿਲਾਂ ਵੀ ਸਹੁੰ ਚੁੱਕੀ ਸੀ। ਉਦੋਂ ਕੋਈ ਹੁਣ ਵਰਗੀ ਸਥਿਤੀ ਨਹੀਂ ਸੀ, ਬੜੇ ਆਰਾਮ ਨਾਲ ਇਹਨੇ ਸਹੁੰ ਚੁੱਕ ਲਈ, ਸਭ ਕੁਝ ਠੀਕ ਠਾਕ ਰਿਹਾ। ਕਿ ਚਾਰ ਸਾਲਾਂ ਬਾਅਦ ਜਦੋਂ ਇਹਨੇ ਅਹੁਦਾ ਛੱਡਿਆ, ਉਸ ਵਕਤ ਹਰ ਪਾਸੇ ਇਹਦਾ ਚਰਚਾ ਸੀਗਾ, ਇਹਨੇ ਆਹ ਕਰਤਾ, ਇਹਨੇ ਉਹ ਕਰਤਾ। ਇਹਦੇ ਕੁਝ ਨਿੱਜੀ ਕੇਸ ਸਨ, ਕੁਝ ਇਹਦੇ ਸਰਕਾਰੀ ਤੌਰ ਤੇ ਜੋ ਕੀਤਾ ਉਹ ਕੇਸ ਸਨ, ਕੇਸ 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 ਤੇ ਬਹੁਤ ਸਾਰੇ ਕੇਸ। ਇੱਥੋਂ ਤੱਕ ਕਿ ਇਹਨੇ ਜਦੋਂ ਅਹੁਦਾ ਛੱਡਣਾ ਸੀ, ਉਹਦੇ ਤੋਂ ਪਹਿਲਾਂ ਹੋਈ ਚੋਣ 'ਚ ਇਹ ਹਾਰ ਗਿਆ ਤੇ ਇਹਨੇ ਹਾਰ ਮੰਨਣ ਤੋਂ ਵੀ ਨਾਂਹ ਕਰ ਦਿੱਤੀ। ਆਮ ਤੌਰ ਤੇ ਅਮਰੀਕਾ 'ਚ ਰਾਸ਼ਟਰਪਤੀ ਚੋਣ 'ਚ ਕਦੇ ਇਹੋ ਜਿਹਾ ਬਖੇੜਾ ਖੜਾ ਨਹੀਂ ਹੁੰਦਾ ਜਿਹੜਾ ਇਹਦੀ ਵਾਰੀ ਹੋ ਗਿਆ ਸੀ। ਤੇ ਇਹਨੇ ਛੇ ਮਹੀਨੇ ਪਹਿਲਾਂ ਕਹਿ ਦਿੱਤਾ ਸੀ, ਮੈਂ ਹਾਰ ਵੀ ਗਿਆ ਤੇ ਵਾਈਟ ਹਾਊਸ ਮੈਂ ਛੱਡਣ ਨਹੀਂ ਲੱਗਾ। ਉਹਦਾ ਕਰਕੇ ਰੌਲਾ ਪੈ ਗਿਆ ਸੀ, ਫਿਰ ਇਹ ਹਾਰ ਗਿਆ। ਇਹਨੇ ਆਖਿਆ ਮੈਂ ਨਹੀਂ ਮੰਨਦਾ, ਦੁਬਾਰਾ ਗਿਣਤੀ ਹੋਈ, ਉਹਦੇ 'ਚ ਵੀ ਹਾਰ ਗਿਆ। ਫਿਰ ਜਿਸ ਦਿਨ ਪਾਰਲੀਮੈਂਟ ਨੇ ਫੈਸਲੇ ਦੀ ਪ੍ਰੋੜਤਾ ਕਰਨੀ ਸੀ ਤੇ ਉਹਦੇ ਬਾਅਦ ਇਹਨੂੰ ਅਹੁਦਾ ਛੱਡਣਾ ਪੈਣਾ ਸੀ, ਉਸ ਦਿਨ ਪਾਰਲੀਮੈਂਟ ਭਵਨ ਦੇ ਉੱਤੇ ਹਮਲਾ ਹੋ ਗਿਆ, ਭੀੜ ਜਾ ਵੜੀ ਅੰਦਰ, ਕੁੱਟ ਕਟਾਪਾ, ਸਿਕਿਉਰਿਟੀ ਵਾਲੇ ਵੀ ਕੁਝ ਮਾਰੇ ਗਏ, ਕੁਝ ਪਾਰਲੀਮੈਂਟ ਮੈਂਬਰਾਂ ਨੂੰ ਵੀ ਕੁੱਟ ਹੋਈ। ਉਹਦੇ ਉਹ ਦੌਰ ਦੇ ਵਿੱਚ ਇਹ ਤੇ ਇਹਦੇ ਪਰਿਵਾਰ ਦੇ ਲੋਕ ਆਪਣੇ ਘਰ 'ਚ ਬੈਠੇ ਟੀਵੀ ਤੋਂ ਫੁਟੇਜ ਲੈ ਲੈ ਕੇ ਤੇ ਲੋਕਾਂ ਨੂੰ ਫਟਾਫਟ WhatsApp ਕਰਦੇ ਰਹੇ। ਇਹ ਇੱਕ ਕਿਸਮ ਦਾ ਲੋਕਾਂ ਨੂੰ ਪ੍ਰਵੋਕ ਕਰਨ, ਲੋਕਾਂ ਨੂੰ ਉਕਸਾਉਣ ਵਾਸਤੇ ਸੀ ਕਿ ਤੁਸੀਂ ਕੁਝ ਕਰੋ। ਆਮ ਪ੍ਰਭਾਵ ਹੋ ਗਿਆ ਸੀ। ਇਹਦੇ ਬਾਵਜੂਦ ਪਾਰਲੀਮੈਂਟ 'ਚੋਂ ਪ੍ਰੋੜਤਾ ਹੋ ਗਈ, ਅਹੁਦਾ ਨੂੰ ਛੱਡਣਾ ਪਿਆ। ਆਮ ਤੌਰ ਤੇ ਇਹ ਵੀ ਰਵਾਇਤ ਹੈ ਕਿ ਜਿਹੜਾ ਰਾਸ਼ਟਰਪਤੀ ਅਹੁਦਾ ਛੱਡ ਰਿਹਾ ਹੁੰਦਾ, ਉਹ ਨਵੇਂ ਰਾਸ਼ਟਰਪਤੀ ਨੂੰ ਸਹੁੰ ਚੁੱਕਦੇ ਨੂੰ ਵੇਖਦਾ, ਉੱਥੇ ਹਾਜ਼ਰ ਰਹਿੰਦਾ।
ਇਹਨੇ ਹਾਜ਼ਰ ਰਹਿਣ ਦੀ ਥਾਂ ਇੱਕ ਦਿਨ ਪਹਿਲਾਂ ਹੀ ਬੋਰੀਆ ਬਿਸਤਰਾ ਲਪੇਟਿਆ, ਰਾਸ਼ਟਰਪਤੀ ਵਾਲੇ ਜਹਾਜ਼ ਤੇ ਚੜ੍ਹਿਆ ਤੇ ਆਪਣੇ ਘਰ ਚਲਾ ਗਿਆ। ਦੋ ਚਰਚੇ ਸਨ, ਇੱਕ ਤਾਂ ਇਹ ਕਿ ਅਗਲੇ ਦਿਨ ਰਾਸ਼ਟਰਪਤੀ ਵਾਲਾ ਜਹਾਜ਼ ਵਰਤਣ ਦਾ ਇਹਨੂੰ ਹੱਕ ਨਹੀਂ ਰਹਿਣਾ ਤੇ ਇਹ ਉਸ ਜਹਾਜ਼ ਦੇ ਉੱਤੇ ਆਪਣੇ ਘਰ ਜਾਣਾ ਚਾਹੁੰਦਾ ਸੀ, ਪਰ ਇਹ ਕੋਈ ਵੱਡੀ ਗੱਲ ਨਹੀਂ ਸੀ। ਦੂਸਰੀ ਚਰਚਾ ਇਹ ਚੱਲੀ ਕਿ ਇਹ ਜਾਣ ਲੱਗਿਆ ਕੁਝ ਸੀਕ੍ਰੇਟ ਕਾਗਜ਼ਾਂ ਦੇ ਬਕਸੇ ਲੈ ਗਿਆ, ਜਿਹੜੇ ਇਹ ਲਿਜਾ ਨਹੀਂ ਸੀ ਸਕਦਾ, ਉਹ ਸਰਕਾਰੀ ਸਨ, ਇਹ ਅਣਅਧਿਕਾਰਤ ਤੌਰ ਤੇ ਲੈ ਗਿਆ। ਬਾਅਦ ਚ ਜਦੋਂ ਇਹ ਆਪਣੇ ਘਰ ਨਹੀਂ ਸੀ, ਇਹਦੀ ਰੈਜ਼ੀਡੈਂਸ ਦੇ ਉੱਤੇ ਕਹਿੰਦੇ ਸੀ ਸਿਕਿਉਰਿਟੀ ਏਜੰਸੀਆਂ ਨੇ ਜਾ ਕੇ ਉਹ ਬਕਸੇ ਵੀ ਫੜ ਲਿਆ, ਬੜਾ ਰੌਲਾ ਪੈਂਦਾ ਰਿਹਾ। ਇਹ ਜਦੋਂ ਅਹੁਦੇ ਉੱਤੇ ਸੀ ਉਦੋਂ ਵੀ ਰੌਲਾ ਪਿਆ, ਜਦੋਂ ਇਹ ਅਹੁਦੇ ਤੋਂ ਹਟ ਗਿਆ ਉਦੋਂ ਵੀ ਚਾਰੇ ਸਾਲ ਰੌਲਾ ਪੈਂਦਾ ਰਿਹਾ। ਇਹਦੇ ਹੁੰਦਿਆਂ ਹੀ ਪੁਲਿਸ ਵਾਲਿਆਂ ਦੇ ਹੱਥੋਂ ਇੱਕ ਗੈਰ ਗੋਰਾ ਨੌਜਵਾਨ ਮਾਰਿਆ ਗਿਆ ਤੇ ਉਹਦੇ ਤੋਂ ਬਾਅਦ ਸਾਰੀ ਦੁਨੀਆ ਦੇ ਵਿੱਚ ਇੱਕ ਮੁਹਿੰਮ ਚੱਲੀ, ਬਲੈਕ ਲਾਈਵਜ਼ ਮੈਟਰ। ਉਹਦੇ 'ਚ ਜਿੱਥੇ ਜਿੱਥੇ ਗੋਰਿਆਂ ਦੇ ਬੁੱਤ ਲੱਗੇ ਸਨ ਉਹ ਬੁੱਤ ਤੋੜੇ ਗਏ, ਕੋਲੰਬਸ ਦਾ ਬੁੱਤ ਵੀ ਤੋੜਿਆ ਗਿਆ। ਇੰਗਲੈਂਡ ਵਿੱਚ ਵੀ ਬੁੱਤ ਕੁਝ ਤੋੜੇ ਗਏ, ਕੁਝ ਨਾ ਢੱਕੇ, ਕੁਝ ਸਾਈਡ ਤੇ ਕਰ ਦਿੱਤੇ ਗਏ, ਚੁੱਕ ਕੇ ਚੌਂਕਾਂ 'ਚ ਲਾਹ ਦਿੱਤੇ ਗਏ। ਆਸਟ੍ਰੇਲੀਆ, ਨਿਊਜ਼ੀਲੈਂਡ ਤੱਕ ਇਸ ਲਹਿਰ ਦਾ ਅਸਰ ਗਿਆ ਤੇ ਇਹਦੀ ਪਤਨੀ ਮੈਲਾਨੀਆ ਜਿੱਥੋਂ ਆਈ ਸੀ ਉਹਦੇ ਆਪਣੇ ਦੇਸ਼ ਵਿੱਚ ਇੱਕ ਪੁਰਾਣਾ ਰੁੱਖ ਸੁੱਕਾ ਪਿਆ ਸੀ, ਉਹਨੂੰ ਛਾਂਗ ਕੇ ਉਹਦਾ ਬੁੱਤ ਬਣਾਇਆ ਗਿਆ ਸੀ ਲੱਕੜ ਦਾ। ਉਹ ਬੁੱਤ ਵੀ ਲੋਕਾਂ ਨੇ ਅੱਗ ਲਾ ਕੇ ਸਾੜ ਦਿੱਤਾ, ਉਹਦੀ ਥਾਂ ਤੇ ਮੁੜ ਕੇ ਨਵਾਂ ਲਾਉਣਾ ਪਿਆ ਸੀ। ਇਹ ਸਾਰਾ ਕੁਝ ਹੋਣ ਤੋਂ ਬਾਅਦ ਇਹ ਚਲਾ ਗਿਆ ਤੇ ਇਸ ਵਾਰੀ ਚੋਣ ਦੇ ਵਿੱਚ ਇਹ ਫਿਰ ਕੁੱਦ ਪਿਆ। ਇਸ ਚੱਲਦੀ ਚੋਣ ਮੁਹਿੰਮ ਦੌਰਾਨ ਇਹਨੇ ਰੋਜ਼ ਹੀ ਖਬਰਾਂ ਬਟੋਰੀਆਂ, ਕਦੇ ਆਹ ਕਰ ਕਦੇ ਉਹ ਕਰ, ਲਗਾਤਾਰ ਚਰਚਿਆਂ 'ਚ ਰਿਹਾ। ਹੁਣ ਅਖੀਰ ਇਹ ਜਿੱਤ ਗਿਆ, ਇਹ ਆਉਣ ਲੱਗਾ ਸੱਤਾ 'ਚ, ਸਹੁੰ ਚੁੱਕਣੀ ਆ ਤੇ ਇਹ ਗੱਲਾਂ ਚੱਲਣ ਲੱਗ ਪਈਆਂ ਕਿ ਪਿਛਲੀ ਵਾਰ ਇਹਨੇ ਕੀ ਕੀਤਾ ਸੀ ਤੇ ਹੁਣ ਕੀ ਕਰੇਗਾ। ਪਿਛਲੀ ਵਾਰੀ ਇਹਨੇ ਸਖਤ ਸੰਦੇਸ਼ ਦੇਣ ਵਾਸਤੇ ਇੱਕ ਦਿਨ ਅਚਾਨਕ ਐਲਾਨ ਕਰ ਦਿੱਤਾ ਕਿ ਪਰਸੋਂ ਮੈਂ ਸਾਊਦੀ ਅਰਬ ਜਾਊਂਗਾ, ਉੱਥੇ ਜਿੰਨੇ ਇਸਲਾਮਿਕ ਕੰਟਰੀਜ਼ ਆ ਉਹਨਾਂ ਦੇ ਮੁਖੀਆਂ ਨੂੰ ਮਿਲੂੰਗਾ। ਉਹ ਸਾਰੇ ਮੁਖੀ ਸੱਦੇ ਗਏ। ਸਾਡੇ ਗੁਆਂਢ ਪਾਕਿਸਤਾਨ ਤੋਂ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਵੀ ਗਿਆ। ਕਹਿੰਦੇ ਦੋ ਤਿੰਨ ਘੰਟੇ ਦਾ ਤਿੰਨ ਕੁ ਦਾ ਜਿਹੜਾ ਸਫ਼ਰ ਸੀ, ਰਾਹ ਦੇ ਵਿੱਚ ਉਹਨੇ ਆਪਣਾ ਭਾਸ਼ਣ ਕੱਟ ਵੱਢ ਕਰਕੇ ਐਡਿਟ ਕਰਕੇ ਦੋ ਤਿੰਨ ਵਾਰੀ ਪੜ੍ਹਿਆ, ਤਿਆਰੀ ਕੀਤੀ ਕਿ ਉੱਥੇ ਜਾ ਕੇ ਮੈਂ ਕੀ ਬੋਲਣਾ। ਉਹ ਸਾਰੇ ਜਿਹੜੇ ਸੱਦੇ ਸਨ, ਜਦੋਂ ਮੀਟਿੰਗ ਸ਼ੁਰੂ ਹੋਈ ਤੇ ਜਾਂਦਿਆਂ ਹੀ ਡੋਨਲਡ ਟਰੰਪ ਬੋਲਣ ਲੱਗ ਪਿਆ ਤੇ ਬੋਲਦਾ ਗਿਆ ਬੋਲਦਾ ਗਿਆ, ਬਾਕੀ ਸਾਰੇ ਸੁਣਦੇ ਗਏ ਤੇ ਜਦੋਂ ਬੋਲ ਕੇ ਹਟਿਆ ਤੇ ਨਾਲ ਹੀ ਮੀਟਿੰਗ ਖਤਮ ਕਰਤੀ। ਕਿਸੇ ਇੱਕ ਨੂੰ ਵੀ ਉਹਨੇ ਬੋਲਣ ਦਾ, ਧੰਨਵਾਦ ਕਰਨ ਦਾ ਵੀ ਮੌਕਾ ਨਹੀਂ ਸੀ ਦਿੱਤਾ। ਇਹਦੇ ਵਿੱਚ ਉਹਨੇ ਆਪਣਾ ਸੁਨੇਹਾ ਦਿੱਤਾ ਸੀ ਕਿ ਮੈਂ ਕੀ ਕਰਨਾ ਚਾਹੁੰਦਾ।
ਇਹ ਤੋਂ ਬਾਅਦ ਬਾਕੀ ਦੇਸ਼ਾਂ ਬਾਰੇ ਵੀ ਉਹਦਾ ਵਿਵਹਾਰ ਇਦਾਂ ਦਾ ਹੀ ਸੀ। ਉਹ ਫਿਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਵੀ ਉਹਨੇ ਜਿੱਦਾਂ ਦੇ ਰਿਸ਼ਤੇ ਬਣਾ ਲਏ ਸੀ, ਜਿਸ ਤਰ੍ਹਾਂ ਇਹਨੂੰ ਲੈ ਕੇ ਗਿਆ ਉੱਥੇ, ਜਿਸ ਤਰ੍ਹਾਂ ਇਹਦੇ ਕਹਿਣ ਤੇ ਗੁਜਰਾਤ ਵਿੱਚ ਆਇਆ, ਉਹਦੀ ਚਰਚਾ ਵੀ ਹੁੰਦੀ ਸੀ। ਤੇ ਫਿਰ ਸਾਡਾ ਪ੍ਰਧਾਨ ਮੰਤਰੀ ਵੀ ਉਲਾਰ ਹੈ, ਇਹ ਘੜੀ ਦੇ ਪੈਂਡਲਮ ਵਾਂਗ ਸੈਂਟਰ ਵਿੱਚ ਨਹੀਂ ਖਲੋਂਦਾ, ਕਦੇ ਖੱਬੇ ਤੇ ਕਦੇ ਸੱਜੇ ਨੂੰ ਚੱਲ ਜਾਂਦਾ। ਜਦੋਂ ਖੱਬੇ ਸੱਜੇ ਜਾਵੇ ਤੇ ਇਹ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਅਸੂਲ ਆ ਉਹਨਾਂ ਦੀ ਵੀ ਪਰਵਾਹ ਨਹੀਂ ਕਰਦਾ। ਅਗਲੀ ਚੋਣ ਜਦੋਂ ਆਉਣੀ ਸੀ, ਉਸ ਚੋਣ ਤੋਂ ਪਹਿਲਾਂ ਹੌਡੀ ਮੋਦੀ ਨਾਂ ਦਾ ਇੱਕ ਸਮਾਗਮ ਉੱਥੇ ਰੱਖ ਲਿਆ, ਜਿਹਦੇ 'ਚ ਸੱਠ ਸੱਤਰ ਹਜ਼ਾਰ ਲੋਕ ਇੱਕੋ ਸਟੇਡੀਅਮ 'ਚ ਇਕੱਠੇ ਸੀ ਤੇ ਇਹਨੇ ਉੱਥੇ ਜਾ ਕੇ ਨਾਅਰਾ ਦੇ ਦਿੱਤਾ, ਅਬ ਕੀ ਬਾਰ ਟਰੰਪ ਸਰਕਾਰ। ਤੇ ਲੋਕਾਂ ਨੇ ਟਰੰਪ ਨੂੰ ਹਰਾ ਦਿੱਤਾ। ਸਾਡੇ ਵਾਲੇ ਪ੍ਰਧਾਨ ਮੰਤਰੀ ਦਾ ਵੀ ਨਾਲ ਹੀ ਉੱਥੇ ਮਤਲਬ ਇੱਕ ਕਿਸਮ ਦਾ ਬੁਰਾ ਹਾਲ ਹੋ ਗਿਆ ਕਿ ਨਾਅਰਾ ਕਿਉਂ ਦੇ ਕੇ ਆਇਆ ਸੀ, ਰੌਲਾ ਪਿਆ। ਖੈਰ ਇਹਨੇ ਬਾਅਦ 'ਚ ਸਥਿਤੀ ਸੰਭਾਲ ਲਈ। ਹੁਣ ਜਦੋਂ ਟਰੰਪ ਨੇ ਆਉਣਾ, ਇੱਕ ਵਾਰੀ ਫਿਰ ਪੁਰਾਣੀਆਂ ਕਹਾਣੀਆਂ ਜਿਹੜੀਆਂ ਨੇ ਉਹ ਤਾਜ਼ਾ ਹੋ ਗਈਆਂ ਨੇ, ਲੋਕਾਂ ਦੇ ਮਨ 'ਚੋਂ ਕਿੱਸੇ ਤਾਜ਼ਾ ਹੋ ਗਏ ਨੇ। ਹਰ ਕੋਈ ਉਹ ਕਹਿ ਰਿਹਾ ਕਿ ਇਸ ਵਾਰੀ ਸਹੁੰ ਚੁੱਕਣ ਤੋਂ ਪਹਿਲਾਂ ਹੀ ਇੱਕ ਅਦਾਲਤ ਨੇ ਇਹਨੂੰ ਦੋਸ਼ੀ ਵੀ ਠਹਿਰਾ ਦਿੱਤਾ ਤੇ ਸਹੁੰ ਚੁੱਕਣ ਤੋਂ ਦਸ ਦਿਨ ਪਹਿਲਾਂ ਇਹ ਵੀ ਕਹਿ ਦਿੱਤਾ, ਹੈ ਤੂੰ ਸਜ਼ਾ ਦਾ ਹੱਕਦਾਰ ਆ ਪਰ ਰਾਸ਼ਟਰਪਤੀ ਆ, ਇਸ ਕਰਕੇ ਮੈਂ ਤੈਨੂੰ ਸਜ਼ਾ ਨਹੀਂ ਦੇ ਰਿਹਾ, ਜੱਜ ਨੇ ਕਹਿ ਦਿੱਤਾ। ਇਹਦੇ ਤੋਂ ਇਦਾਂ ਲੱਗਦਾ ਜਿਵੇਂ ਸੱਟ ਖਾਧਾ ਵਿਅਕਤੀ ਆਵੇਗਾ, ਪਤਾ ਨਹੀਂ ਕਿਹੜੇ ਚੰਦ ਚੜਾਵੇਗਾ। ਅਸੀਂ ਇਸ ਗੱਲ ਦੀ ਸੁੱਖ ਮੰਗੀਏ ਕਿ ਅਮਰੀਕੀ ਲੋਕਾਂ ਨੂੰ ਜਿਹੜਾ ਲੀਡਰ ਮਿਲ ਗਿਆ, ਇਹ ਅਮਰੀਕਾ ਦੇ ਲੋਕਾਂ ਦੇ ਭਲੇ ਬਾਰੇ ਸੋਚੇਗਾ। ਅਮਰੀਕਾ ਕਿਉਂਕਿ ਆਪਣੇ ਆਪ ਨੂੰ ਸੁਪਰ ਪਾਵਰ ਕਹਿੰਦਾ, ਇਸ ਕਰਕੇ ਸੁਪਰ ਪਾਵਰ ਹੁੰਦਿਆਂ ਆਪਣੀ ਜ਼ਿੰਮੇਵਾਰੀ ਨੂੰ ਸਮਝੇਗਾ। ਤਾਜ਼ੇ ਤਾਜ਼ੇ ਮਤਭੇਦ ਬਰਤਾਨੀਆ ਨਾਲ ਬਣੇ ਆ, ਕਹਿੰਦੇ ਇਹਨੂੰ ਹਰਾਉਣ ਦੀ ਸਾਜ਼ਿਸ਼ ਵਿੱਚ ਉੱਥੋਂ ਦਾ ਪ੍ਰਧਾਨ ਮੰਤਰੀ ਸ਼ਾਮਲ ਸੀ, ਪਤਾ ਨਹੀਂ ਉਹਨਾਂ ਨਾਲ ਕੀ ਕਰੇਗਾ। ਇਹ ਕਈ ਕਿਸਮ ਦੇ ਵਸਵਸੇ ਆ ਜਿਨ੍ਹਾਂ ਦਾ ਕਰਕੇ ਹਰ ਇੱਕ ਨੂੰ ਚਿੰਤਾ ਕਿ ਡੋਨਲਡ ਟਰੰਪ ਕੀ ਕਰੇਗਾ। ਵੇਖੋ ਤੇਲ, ਵੇਖੋ ਤੇਲ ਦੀ ਧਾਰ ਵੇਖੋ, ਅਜੇ ਪਤਾ ਨਹੀਂ ਇਹ ਬਾਬਾ ਆਵੇਗਾ ਤੇ ਕੀ ਚੰਦ ਚੜਾਵੇਗਾ।
ਜੀ ਪੰਨੂ ਸਾਹਿਬ, ਉਧਰ ਹੁਣ ਗੱਲ ਆਪਾਂ ਦਿੱਲੀ ਵਿਧਾਨ ਸਭਾ ਚੋਣਾਂ ਦੀ ਕਰਨੀ ਹੈ, ਕਿਉਂਕਿ ਜਦੋਂ ਚੋਣਾਂ ਹੋਣ ਤੇ ਉਦੋਂ ਲੀਡਰਾਂ ਨੂੰ ਜਿਸ ਤਰ੍ਹਾਂ ਦਾ ਬੁਖਾਰ ਚੜ੍ਹਦਾ ਉਹ ਆਪਾਂ ਸਾਰਿਆਂ ਨੂੰ ਪਤਾ, ਤੇ ਉੱਥੇ ਚੋਣ ਵਾਅਦੇ, ਦਾਅਵੇ, ਚੋਣ ਗਰੰਟੀਆਂ, ਉਧਰ ਮੋਦੀ ਸਾਹਿਬ ਕਹਿੰਦੇ ਨੇ ਕਿ ਮੁਫਤ ਦੀਆਂ ਰਿਉੜੀਆਂ, ਉਹ ਸਭ ਕੁਝ ਵੰਡੀਆਂ ਜਾ ਰਹੀਆਂ ਨੇ ਤੇ ਦਿੱਲੀ ਦੇ ਵੋਟਰਾਂ ਦੇ ਮਨ 'ਚ ਕੀ ਹੈ ਉਹ ਅਜੇ ਕਿਸੇ ਨੂੰ ਨਹੀਂ ਪਤਾ। ਸੋ ਪੰਨੂ ਸਾਹਿਬ, ਤੁਹਾਨੂੰ ਕੀ ਲੱਗ ਰਿਹਾ ਜੋ ਕੁਝ ਦਿੱਲੀ ਦੇ ਵਿੱਚ ਇਸ ਵੇਲੇ ਹੋ ਰਿਹਾ?
ਆਨੰਦਪ੍ਰੀਤ ਜੀ, ਜਦੋਂ ਤੁਸੀਂ ਇਹ ਪੁੱਛਦੇ ਪਏ ਆ, ਮੈਂ ਗੱਲ ਤੇ ਕਰਨਾ ਚਾਹੁੰਦਾ ਦਿੱਲੀ ਦੀਆਂ ਚੋਣਾਂ 'ਚ ਲੀਡਰਾਂ ਵੱਲੋਂ ਰਿਉੜੀਆਂ ਵੰਡਣ ਦੇ ਬਾਰੇ, ਪਰ ਥੋੜ੍ਹੀ ਦੇਰ ਪਹਿਲਾਂ ਇੱਕ ਖਬਰ ਆਈ ਹੈ ਕਿ ਇੱਕ ਥਾਂ ਅਰਵਿੰਦ kejriwal ਚੋਣ ਰੈਲੀ ਵਾਸਤੇ ਗਏ ਸੀ ਤੇ ਉਹਨਾਂ ਦੀ ਚੋਣ ਰੈਲੀ 'ਚ ਉਹਨਾਂ ਤੇ ਹਮਲਾ ਕਰਨ ਦਾ ਯਤਨ ਕੀਤਾ ਗਿਆ। ਕੁਝ ਲੋਕਾਂ ਨੇ ਝੰਡੇ ਲੈ ਕੇ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਤੇ ਰਾਹ ਰੋਕਣ ਤੋਂ ਅੱਗੇ ਵੱਧ ਕੇ ਜਿਸ ਤਰ੍ਹਾਂ ਉਹ ਝੰਡੇ ਤੇ ਡੰਡੇ ਵੀਡੀਓ 'ਚ ਵਿਖਾਏ ਜਾ ਰਹੇ, ਉਹ ਚਿੰਤਾ ਵਾਲੀ ਗੱਲ ਆ। ਸੁਰੱਖਿਆ ਪੱਖੋਂ ਸਾਰਾ ਕੁਝ ਖਿਆਲ ਰੱਖਿਆ ਜਾਣਾ ਚਾਹੀਦਾ।
ਦੂਜੀ ਗੱਲ ਇਹ ਕਿ ਲੋਕ ਸਭਾ ਚੋਣਾਂ ਵੇਲੇ ਕੁਝ ਲੋਕਾਂ ਨੇ ਆਖਿਆ ਸੀ ਆਹ ਗਰੰਟੀਆਂ ਕਰਦੇ, ਆਹ ਕਰਦੇ, ਖਾਸ ਕਰਕੇ ਆਮ ਆਦਮੀ ਪਾਰਟੀ ਨੇ ਆਖਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਖਿਆ ਕਿੱਦਾਂ ਦੇ ਲੋਕ ਆ, ਸਾਡੇ ਵੋਟਰਾਂ ਨੂੰ ਮੁਫਤ ਦੀਆਂ ਰਿਉੜੀਆਂ ਦਾ ਲਾਲਚ ਦੇ ਕੇ ਵੋਟਾਂ ਚਾਹੁੰਦੇ ਆ। ਪਰ ਸਾਰੀ ਗੱਲ ਕਰਕੇ ਤੇ ਅਖੀਰ ਤੇ ਆਪ ਵੀ ਕਹਿਤਾ ਮੈਂ ਲੋਕਾਂ ਵਾਸਤੇ ਆਹ ਕਰਾਂਗਾ, ਮੋਦੀ ਕੀ ਗਰੰਟੀ ਹੈ। ਹੁਣ ਉਹਦੇ ਤੋਂ ਬਾਅਦ ਉਹ ਵੀ ਰੇਵੜੀਆਂ ਵੰਡਦੇ ਆ, ਇਹ ਵੀ ਵੰਡਦੇ ਆ। ਤਾਜ਼ਾ ਦੌਰ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦਾ। ਦਿੱਲੀ ਨੂੰ ਲੋਕੀ ਦੇਸ਼ ਦਾ ਦਿਲ ਵੀ ਕਹਿੰਦੇ ਆ ਤੇ ਮਿੰਨੀ ਹਿੰਦੁਸਤਾਨ ਵੀ ਕਹਿੰਦੇ ਆ, ਜਿੱਥੇ ਭਾਰਤ ਦੇ ਹਰ ਸੂਬੇ ਚੋਂ ਆਏ ਲੋਕ ਰਹਿੰਦੇ ਆ। ਉੱਥੇ ਆਮ ਆਦਮੀ ਪਾਰਟੀ ਨੇ ਗਰੰਟੀ ਦੇ ਦਿੱਤੀ ਕਿ ਇਸ ਵਾਰੀ ਜਦੋਂ ਅਸੀਂ ਜਿੱਤਾਂਗੇ ਤੇ ਔਰਤਾਂ ਨੂੰ ਇੱਕੀ ਇੱਕੀ ਸੌ ਰੁਪਈਆ ਮਹੀਨਾ ਦਿਆ ਕਰਾਂਗੇ। congress ਪਾਰਟੀ ਨੇ ਇਹਦੇ ਤੋਂ ਇੱਕ ਕਦਮ ਅੱਗੇ ਵੱਧ ਕੇ ਆਖਿਆ ਇੱਕੀ ਸੌ ਨਹੀਂ, ਅਸੀਂ ਪੰਜੀ ਸੌ ਰੁਪਈਆ ਮਹੀਨਾ ਦਿਆਂਗੇ ਤੇ ਰਸੋਈ ਗੈਸ ਦਾ ਸਿਲੰਡਰ ਜਿਹੜਾ ਬੜਾ ਮਹਿੰਗਾ ਹੋ ਗਿਆ, ਨਰਿੰਦਰ ਮੋਦੀ ਸਰਕਾਰ ਨੇ ਵਧਾਤਾ, ਉਹ ਅਸੀਂ ਪੰਜ ਸੌ ਰੁਪਈਏ ਨੂੰ ਸਿਲੰਡਰ ਦਿਆ ਕਰਾਂਗੇ। ਇਹਨਾਂ ਦੇ ਇੱਕੀ ਸੌ ਤੋਂ ਪੰਜੀ ਸੌ ਕਰਤਾ, ਨਾਲ ਸਸਤੇ ਸਿਲੰਡਰ ਦੀ ਗੱਲ ਕਰ ਦਿੱਤੀ। ਫਿਰ ਬੋਲੀ ਭਾਰਤੀ ਜਨਤਾ ਪਾਰਟੀ, ਉਹਨਾਂ ਸੰਕਲਪ ਪੱਤਰ ਜਾਰੀ ਕੀਤਾ ਤੇ ਇੱਕੀ ਸੌ ਤੋਂ ਵਧਾ ਕੇ ਪੰਜੀ ਸੌ ਜਿਹੜਾ congress ਨੇ ਕਿਹਾ ਸੀ, ਇਹਨਾਂ ਆਖਿਆ ਉਹ ਅਸੀਂ ਵੀ ਦੇ ਦਿਆਂਗੇ। congress ਨੇ ਆਖਿਆ ਸੀ ਅਸੀਂ ਸਿਲੰਡਰ ਦਾ ਰੇਟ ਜਿਹੜਾ ਉਹ ਘਟਾ ਕੇ ਤੇ ਪੰਜ ਸੌ ਰੁਪਏ ਤੇ ਲੈਵਾਂਗੇ। ਭਾਜਪਾ ਨੇ ਆਖਿਆ ਅਸੀਂ ਵੀ ਲਿਆਵਾਂਗੇ, ਪਰ ਅੱਗੇ ਵਧਣਾ ਹੀ ਪੈਣਾ ਸੀ। ਅੱਗੇ ਵੱਧ ਕੇ ਇਹਨਾਂ ਨੇ ਇਹ ਕਹਿਤਾ ਕਿ ਹੋਲੀ ਤੇ ਦੀਵਾਲੀ ਦੇ ਮੌਕੇ ਹਰ ਇੱਕ ਨੂੰ ਇੱਕ ਇੱਕ ਸਿਲੰਡਰ ਜਿਹੜਾ ਮੁਫਤ ਵੀ ਦਿਆ ਕਰਾਂਗੇ, ਯਾਨੀ ਅੱਗੇ ਵੱਧ ਕੇ ਇੱਕ ਕਦਮ ਰੱਖ ਦਿੱਤਾ। ਹੁਣ ਇਹ ਰਿਉੜੀਆਂ ਵੰਡਣ ਦਾ ਦੋਸ਼ ਸਾਰੇ ਇੱਕ ਦੂਜੇ ਤੇ ਲਾਉਂਦੇ ਆ, ਕਸਰ ਕੋਈ ਨਹੀਂ ਛੱਡ ਰਿਹਾ। ਲੋਕਾਂ ਦੀਆਂ ਜ਼ਮੀਨਾਂ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਲੋਕ ਵਿਕਾਊ ਨੇ? ਇਹਨਾਂ ਲੋਕਾਂ ਨੂੰ ਰੋਟੀ ਕਮਾ ਕੇ ਖਾਣ ਜੋਗੇ ਨਹੀਂ ਕੀਤਾ ਗਿਆ ਤੇ ਕਰਨ ਦਾ ਯਤਨ ਵੀ ਕੋਈ ਨਹੀਂ। ਇਹ ਲਾਰਾ ਤੇ ਇਹ ਵਾਅਦਾ ਕਿਤੇ ਨਹੀਂ ਲੱਭਦਾ ਕਿ ਅਸੀਂ ਤੁਹਾਨੂੰ ਕੰਮ ਕਰਨਾ ਸਿਖਾਵਾਂਗੇ, ਰੁਜ਼ਗਾਰ ਕਮਾ ਕੇ ਖਾਣ ਦੇ ਯੋਗ ਬਣਾਵਾਂਗੇ। ਇਹ ਲਾਰੇ ਤੇ ਵਾਅਦੇ ਲੱਭਦੇ ਆ, ਤੁਹਾਨੂੰ ਇੰਨੇ ਪੈਸੇ ਦਿਆਂਗੇ ਜਾਂ ਦੂਸ਼ਣਬਾਜ਼ੀ ਆ। ਨਰਿੰਦਰ ਮੋਦੀ ਕੀ ਗਰੰਟੀ ਹੈ ਕਿ ਤੁਹਾਨੂੰ ਸਭ ਕੁਝ ਮਿਲੇਗਾ। ਆਮ ਆਦਮੀ ਪਾਰਟੀ ਤੇ ਦੋਸ਼ ਲੱਗਦਾ ਕਿ Punjab ਵਿੱਚ ਇੱਕ ਹਜ਼ਾਰ ਰੁਪਇਆ ਮਹੀਨਾ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਤੀਜਾ ਸਾਲ ਵੀ ਲੰਘ ਗਿਆ ਤੇ ਅਜੇ ਤੱਕ ਦਿੱਤਾ ਨਹੀਂ। ਉਹ ਕਹਿੰਦੇ ਜੀ ਦੋ ਹਜ਼ਾਰ ਚੌਦਾਂ ਚ ਨਰਿੰਦਰ ਮੋਦੀ ਨੇ ਆਖਿਆ ਸੀ ਪੰਦਰਾਂ ਪੰਦਰਾਂ ਲੱਖ ਰੁਪਏ ਤੁਹਾਡੇ ਖਾਤੇ ਚ ਆਉਣਗੇ, ਇੱਕ ਹਜ਼ਾਰ ਰੁਪਇਆ ਮਹੀਨਾ ਵਧਿਆ ਕਿ ਪੰਦਰਾਂ ਲੱਖ ਰੁਪਏ। ਉਹ ਕਹਿੰਦੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਦੋ ਹਜ਼ਾਰ ਪੰਜੀ ਆ ਗਿਆ, ਇਹਨਾਂ ਗਿਆਰਾਂ ਸਾਲਾਂ 'ਚ ਮੋਦੀ ਨੇ ਉਹ ਪੰਦਰਾਂ ਪੰਦਰਾਂ ਲੱਖ ਕਿਉਂ ਨਹੀਂ ਦਿੱਤੇ? ਹੁਣ ਉਹਦਾ ਵਿਆਜ ਪਾ ਕੇ ਵੀ ਹੁਣ ਤੱਕ ਤਾਂ ਤੀਹ ਤੀਹ ਲੱਖ ਬਣ ਜਾਂਦੇ ਆ, ਦੱਸੋ ਕਦੋਂ ਦੇਣੇ ਆ? ਦੋਵੇਂ ਤਰ੍ਹਾਂ ਬਲਕਿ ਤੀਜੀ congress ਵੀ ਸਾਰੇ ਰਲ ਕੇ ਦੂਸ਼ਣਬਾਜ਼ੀ ਵੀ ਕਰਦੇ, ਲਾਰੇ ਵੀ ਲਾਉਂਦੇ ਆ। ਕਰਨਗੇ ਕਿ ਚੋਣਾਂ ਤੋਂ ਬਾਅਦ ਇਹਦੀ ਕਿਸੇ ਦੇ ਕੋਲ ਕੋਈ ਗਰੰਟੀ ਨਹੀਂ, ਸਿਰਫ ਉਡੀਕਣਾ ਹੀ ਪਵੇਗਾ ਕਿ ਕਿਹੜਾ ਆਉਂਦਾ ਤੇ ਆ ਕੇ ਕੀ ਕੁਝ ਕਰਦਾ। ਆਓ ਉਡੀਕੀਏ, ਦੇਖਾਂਗੇ ਕੌਣ ਕੀ ਕਰਦਾ।
ਪੰਨੂ ਸਾਹਿਬ, ਹੁਣ ਗੱਲ ਕਿਸਾਨ ਜਥੇਬੰਦੀਆਂ ਦੀ ਕਰਨੀ ਆ।
ਪਾਤੜਾਂ ਦੇ ਵਿੱਚ ਅੱਜ ਫੇਰ S K M, S K M non political, Kisan Mazdoor Morcha, ਯਾਨੀ ਕਿ ਤਿੰਨੇ ਫੋਰਮਾਂ ਦੀ ਮੀਟਿੰਗ ਹੋਈ ਹੈ, ਏਕੇ ਦੀ ਗੱਲਬਾਤ ਹੋਈ ਹੈ, ਪਰ ਗੱਲ ਕਿਸੇ ਤਣ ਪੱਤਰ ਨਹੀਂ ਲੱਗ ਸਕੀ। ਅਜੇ ਅਗਲੀ ਮੀਟਿੰਗ ਦੀ ਝਾਕ ਹੈ। ਕੀ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਏਕਾ ਹੈ ਇਹ ਹੋ ਜਾਏਗਾ ਜਾਂ ਫਿਰ ਅਜੇ ਏਕਾ ਏਕਾ ਹੀ ਰਹਿ ਜਾਏਗਾ?
ਦੇਖੋ, ਹੁਣ ਐਸਕੇਐਮ ਐਸਕੇਐਮ ਆਖੀ ਜਾਂਦੇ ਆ, ਬਹੁਤੇ ਲੋਕਾਂ ਨੂੰ ਇਹਦੇ ਜਿਹੜਾ ਪੂਰਾ ਨਾਂ ਪਤਾ ਨਹੀਂਗਾ। ਅਸਲ ਵਿੱਚ ਜਦੋਂ ਇਹਨਾਂ ਨੇ ਦਿੱਲੀ 'ਚ ਮੋਰਚਾ ਲਾਇਆ ਵੀਹ ਸੌ ਵੀਹ 'ਚ, ਕੋਵਿਡ ਲੱਗੇ ਤੋਂ, ਕੋਵਿਡ ਦੀ ਬਿਮਾਰੀ ਸਿਰ ਦੇ ਉੱਤੇ ਭਾਰੂ ਪਈ ਤੋਂ ਉਦੋਂ ਲੱਗਾ ਸੀ। ਉਦੋਂ ਇਹ ਅਠਾਈ ਜਥੇਬੰਦੀਆਂ ਸਨ, ਫਿਰ ਬੱਤੀ ਬਣੀਆਂ, ਫਿਰ ਤਰਤਾਲੀ ਬਣੀਆਂ, ਅੱਜ ਕੱਲ੍ਹ ਪਤਾ ਹੀ ਨਹੀਂ ਕਿੰਨੀਆਂ ਨੇ। ਜਦੋਂ ਇੰਨੀਆਂ ਜਥੇਬੰਦੀਆਂ ਅਠਾਈ ਉੱਥੇ ਦਿੱਲੀ ਪਹੁੰਚੀਆਂ ਤੇ ਦਸ ਬਾਰਾਂ ਜਥੇਬੰਦੀਆਂ ਬਾਕੀ ਰਾਜਾਂ ਦੀਆਂ ਵੀ ਆ ਗਈਆਂ, ਉਦੋਂ ਇਹਨਾਂ ਜਥੇਬੰਦੀਆਂ ਦਾ ਜਿਹੜਾ ਸਾਂਝਾ ਮੋਰਚਾ ਸੀ ਉਹਦੇ ਵਾਸਤੇ ਇੱਕ ਲਫ਼ਜ਼ ਵਰਤਿਆ ਗਿਆ ਸੰਯੁਕਤ ਕਿਸਾਨ ਮੋਰਚਾ, ਉਹਨੂੰ ਛੋਟਾ ਕਰਕੇ ਐਸ ਕੇ ਐਮ ਕਹਿ ਦਿੱਤਾ ਗਿਆ। ਇਹ ਉੱਥੋਂ ਮੰਗਾਂ ਵਾਸਤੇ ਬੜਾ ਲੰਮਾ ਸੰਘਰਸ਼ ਲੜ ਕੇ ਜਿੱਤ ਕੇ ਮੁੜ ਕੇ ਆਏ। ਆ ਕੇ ਸਾਰੀ ਕੀਤੀ ਕਤਰੀ ਇਹਨਾਂ ਗਵਾ ਲਈ, ਕਿਉਂਕਿ Punjab ਦੀਆਂ ਵਿਧਾਨ ਸਭਾ ਚੋਣਾਂ ਦੇ ਸਵਾਲ ਤੇ ਆਪੋ ਵਿੱਚ ਪਾਟ ਗਏ ਸਨ। ਫਿਰ ਐਸ ਕੇ ਐਮ ਜਿਹੜਾ ਸੀ ਸੰਯੁਕਤ ਕਿਸਾਨ ਮੋਰਚਾ ਪਾਟ ਗਿਆ, ਸੰਯੁਕਤ ਤੇ ਰਿਹਾ ਨਾ, ਪਰ ਸੰਯੁਕਤ ਨਾਂ ਵਰਤਦੇ ਰਹੇ। ਇੱਕ ਸੰਯੁਕਤ ਮੋਰਚਾ ਪੋਲੀਟੀਕਲ, ਇੱਕ ਨਾਨ ਪੋਲੀਟੀਕਲ, ਇੱਕ ਅੱਧ ਵਿਚਾਲੇ ਦਾ। ਇਹਦੇ ਤੋਂ ਪਹਿਲਾਂ ਕਦੇ ਖੇਤੀਬਾੜੀ ਜ਼ਿਮੀਂਦਾਰਾ ਯੂਨੀਅਨ ਬਣੀ ਸੀ, ਫਿਰ ਭਾਰਤੀ ਕਿਸਾਨ ਯੂਨੀਅਨ, ਮੁੜ ਕੇ ਭਾਰਤੀ ਕਿਸਾਨ ਯੂਨੀਅਨ ਦੇ ਜਦੋਂ ਦਸ ਬਾਰਾਂ ਗਰੁੱਪ ਬਣ ਗਏ, ਏਕੇ ਦੀ ਗੱਲ ਚੱਲੀ ਤੇ ਕਿਸੇ ਪਾਸੇ ਜਦੋਂ ਲੱਗੀ ਨਾ, ਤੇ ਫਿਰ ਇੱਕ ਬਣ ਗਈ ਭਾਰਤੀ ਕਿਸਾਨ ਯੂਨੀਅਨ ਏਕਤਾ। ਉਹਦੇ ਵਿੱਚੋਂ ਮੁੜ ਕੇ ਦੋ ਗਰੁੱਪ ਬਣ ਗਏ, ਉਹਦੇ ਵਿੱਚੋਂ ਮੁੜ ਕੇ ਫਿਰ ਹੋਰ ਸਬ ਗਰੁੱਪ, ਤੇ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਨਾਂ ਤੇ ਹੀ ਚਾਰ ਪੰਜ ਗਰੁੱਪ ਚੱਲੀ ਜਾਂਦੇ ਆ। ਏਕਤਾ ਕੋਈ ਨਹੀਂ, ਪਰ ਆਪਣੇ ਨਾਂ ਨਾਲ ਏਕਤਾ। ਇਸੇ ਤਰ੍ਹਾਂ ਹੀ ਸੰਯੁਕਤ ਕਿਸਾਨ ਮੋਰਚੇ ਵੀ ਦੋ ਬਣੇ, ਤੀਜਾ ਵੀ ਬਣ ਜੂ, ਪਤਾ ਨਹੀਂ ਪੰਜਵਾਂ ਬਣ ਜਾਵੇ। ਇਹਨਾਂ ਦੇ ਇਸ ਪਾਰਟਿਕ ਦੇ ਵਿੱਚੋਂ ਨੁਕਸਾਨ ਹੋ ਰਿਹਾ ਸੀ। ਜਗਜੀਤ ਸਿੰਘ dallewal ਦੇ ਮਰਨ ਵਰਤ ਨੇ ਸਾਰਿਆਂ ਨੂੰ ਇੱਕ ਵਾਰੀ ਇਕੱਠੇ ਕਰ ਦਿੱਤਾ। ਹੁਣ ਜਦੋਂ ਪੰਜਾਹਾਂ ਤੋਂ ਵੀ ਦੋ ਦਿਨ ਵੱਧ ਟੱਪ ਚੁੱਕਾ ਹੈ, ਹਾਲਤ ਉਹਦੀ ਮਾੜੀ ਆ। ਕੱਲ੍ਹ ਨੂੰ ਦੋ ਉਲਟੀਆਂ ਵੀ ਆ ਗਈਆਂ, ਉੱਠਿਆ ਜਾਂਦਾ ਨਹੀਂ, ਗੱਲ ਕਰਨੀ ਔਖੀ ਹੋਈ ਪਈ ਆ। ਰਜਿੰਦਰਾ ਹਸਪਤਾਲ ਦੇ ਡਾਕਟਰ ਵੀ ਗੇੜਾ ਮਾਰ ਕੇ ਚਲੇ ਗਏ ਆ। ਸੁਪਰੀਮ ਕੋਰਟ ਕਹਿੰਦੀ ਹੈ ਕਿ ਦਿੱਲੀ ਦੇ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦੇ ਡਾਕਟਰਾਂ ਤੋਂ ਵੀ ਉਹਦੀ ਅਸੀਂ ਪੜਤਾਲ ਕਰਾਉਣੀ ਆ। ਕੀ ਕਰਾਉਣਗੇ? ਮੈਡੀਕਲ ਚੈੱਕਅਪ ਕਰਾਉਣਗੇ। ਦਵਾਈ ਉਹਨੇ ਲੈਣੀ ਕੋਈ ਨਹੀਂ, ਟੀਕਾ ਉਹਨੇ ਲਵਾਉਣਾ ਕੋਈ ਨਹੀਂ, ਕਿਉਂਕਿ ਦਵਾਈ ਤੇ ਟੀਕੇ ਦੇ ਬਹਾਨੇ ਖੁਰਾਕ ਦਿੱਤੀ ਜਾ ਸਕਦੀ ਹੈ। ਕੀ ਕਰਨਗੇ ਆ ਕੇ ਉਹ ਵੇਖ ਕੇ ਵੱਧ ਤੋਂ ਵੱਧ ਸੁਪਰੀਮ ਕੋਰਟ ਨੂੰ ਇਹੋ ਰਿਪੋਰਟ ਦੇ ਸਕਦੇ ਆ ਕਿ ਬੰਦਾ ਇੰਨੇ ਕੁ ਦਿਨ ਹੋਰ ਕੱਢ ਜੂ, ਹੋਰ ਕੀ ਕਰਨਗੇ। ਉਹਦੇ ਨਾਲ ਇੱਧਰ ਸੰਘਰਸ਼ ਦੇ ਨਾਂ ਦੇ ਉੱਤੇ ਲੋਕਾਂ ਵਿੱਚ ਬਹੁਤ ਰੌਲਾ ਸੀ ਕਿ ਤੁਸੀਂ ਅੱਡੋ ਪਾਟੀ ਰਹਿ ਕੇ ਕਿਸਾਨੀ ਦਾ ਨੁਕਸਾਨ ਕਰ ਰਹੇ ਹੋ, ਇਕੱਠੇ ਹੋਵੋ। ਫਿਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਬਾਹਰ ਸੀ, ਉਹਨਾਂ ਮੋਗੇ 'ਚ ਮੀਟਿੰਗ ਕਰਕੇ ਆਖਿਆ ਸੀ ਇੱਕ ਸੌ ਇੱਕ ਬੰਦੇ ਭੇਜਾਂਗੇ, ਤੇ ਭੇਜੇ।
ਦੂਜੇ ਪਹਿਲਾਂ ਕਹਿੰਦੇ ਸੀ ਅਸੀਂ ਵੜਨ ਨਹੀਂ ਦੇਣਾ, ਪਰ ਗਿਆਂ ਨੂੰ ਕਿਸੇ ਨੇ ਰੋਕਿਆ ਨਹੀਂ, ਜੱਫੀਆਂ ਪਾ ਪਾ ਦੋਵੇਂ ਧਿਰਾਂ ਮਿਲੇ, ਚਲੋ ਇਕੱਠੇ ਹੋ ਗਏ। ਫਿਰ ਫੈਸਲਾ ਹੋਇਆ ਸੀ ਕਿ ਆਪਾਂ ਇੱਕ ਮੀਟਿੰਗ ਕਰਾਂਗੇ। ਅੱਜ ਅਠਾਰਾਂ ਤਰੀਕ ਨੂੰ ਉਹਨਾਂ ਮੀਟਿੰਗ ਕੀਤੀ ਆ। ਕਹਿੰਦੇ ਕਈ ਗੱਲਾਂ ਦੇ ਉੱਤੇ ਸਹਿਮਤੀ ਹੋ ਗਈ, ਕੁਝ ਗੱਲਾਂ ਅਜੇ ਰਹਿੰਦੀਆਂ, ਉਹਦੇ ਵਾਸਤੇ ਇੱਕ ਮੀਟਿੰਗ ਹੋਰ ਉਹਨਾਂ ਰੱਖ ਲਈ ਆ। ਇਹ ਮੀਟਿੰਗਾਂ ਕਰਨ, ਜੋ ਮਰਜ਼ੀ ਕਰਨ, ਲੋਕਾਂ ਦੀ ਇੱਛਾ ਹੈ, Punjab ਦੇ ਲੋਕਾਂ ਦੀ, ਕਿ ਮੋਰਚਾ ਜੇ ਇਕੱਠਾ ਹੋ ਜਾਏ ਤੇ ਚੰਗੀ ਗੱਲ ਹੈ। ਮੈਂ ਇਹ ਵੀ ਦੱਸ ਦਿਆਂ ਕਿ ਮੋਰਚਾ ਇਕੱਲੇ ਕਿਸਾਨਾਂ ਦਾ ਵੇਖਣ ਨੂੰ ਲੱਗਦਾ, ਇਹਦੇ ਵਿੱਚ ਖੇਤਾਂ ਦੇ ਮਜ਼ਦੂਰਾਂ ਦੀ ਮੰਗ ਵੀ ਸ਼ਾਮਲ ਹੈ। ਜੇ ਕਿਸਾਨਾਂ ਨੂੰ ਕੁਝ ਮਿਲਦਾ ਤੇ ਜਿਹੜੇ ਖੇਤਾਂ 'ਚ ਕੰਮ ਕਰਦੇ ਮਜ਼ਦੂਰ ਹੈ, ਉਹ ਵੀ ਤੇ ਖੇਤੀ ਨਾਲ ਜੁੜੇ, ਉਹਨਾਂ ਦਾ ਭਲਾ ਵੀ ਹੋਵੇਗਾ। ਉਹਨਾਂ ਇਲਾਕਿਆਂ 'ਚ ਬੈਠਾ ਛੋਟਾ ਦੁਕਾਨਦਾਰ, ਛੋਟਾ ਕਾਰੋਬਾਰੀ, ਇੱਥੋਂ ਤੱਕ ਕਿ ਟਰੈਕਟਰਾਂ ਦੇ ਫਾਲੇ ਜਿਹੜੇ ਪਿੱਛੇ ਹਲ ਵਾਹੁਣ ਵਾਲੇ ਆ ਉਹ ਠੀਕ ਕਰਨ ਵਾਲਾ, ਉਹਨਾਂ ਦੇ ਕਿੱਲ ਕਾਬਲੇ ਕੱਸਣ ਵਾਲਾ, ਕੰਬਾਈਨ ਠੀਕ ਕਰਨ ਵਾਲਾ, ਉਹਨਾਂ ਸਾਰਿਆਂ ਨੂੰ ਵੀ ਕੰਮ ਮਿਲਦਾ। ਇਸ ਕਰਕੇ ਜੇ ਇਹ ਮੰਗਾਂ ਮਨਾ ਕੇ ਆਉਣ ਤੇ Punjab ਦੇ ਲੋਕ ਖੁਸ਼ ਹੋਣਗੇ। ਇਸ ਪਾਸੇ ਨੂੰ ਅਜੇ ਤੱਕ ਮੁਹਾਨ ਜਾਪਦਾ ਤਾਂ ਹੈਗਾ, ਕੱਲ੍ਹ ਨਾਮ ਕਾਲ ਦਾ, ਪਤਾ ਨਹੀਂ ਕੀ ਕਰਨਗੇ ਕੀ ਨਹੀਂ, ਪਰ ਜਿਹੜੇ ਪਾਸੇ ਨੂੰ ਤੁਰੇ ਦੋਵੇਂ ਤਰ੍ਹਾਂ, ਉਹਦੇ ਚੋਂ ਆਸ ਬੱਝਦੀ ਪਈ ਹੈ ਕਿ ਇੱਕ ਵਾਰੀ ਸੱਚੀ ਮੁੱਚੀ ਦਾ ਸੰਯੁਕਤ ਕਿਸਾਨ ਮੋਰਚਾ ਲੋਕਾਂ ਸਾਹਮਣੇ ਫਿਰ ਆ ਸਕਦਾ। ਤੇ ਜੇ ਸੱਚਮੁੱਚ ਦਾ ਸੰਯੁਕਤ ਕਿਸਾਨ ਮੋਰਚਾ ਇੱਕ ਵਾਰੀ ਫਿਰ ਆ ਗਿਆ, ਉਹ ਜੇ ਉਸ ਤਰ੍ਹਾਂ ਦੀ ਬਣਤ ਬਣ ਗਈ ਤੇ ਫਿਰ ਕੇਂਦਰ ਸਰਕਾਰ ਨੂੰ ਵੀ ਚਿੰਤਾ ਲਾ ਸਕਦਾ। ਉੱਦਾਂ ਜਿਹੜੀ ਕੇਂਦਰ ਸਰਕਾਰ ਹੈ, ਜਿਸ ਤਰ੍ਹਾਂ ਦਾ ਅੜੀਅਲ ਰੁਖ ਰੱਖੀ ਬੈਠੀ ਹੈ ਕਿ ਪ੍ਰਧਾਨ ਮੰਤਰੀ ਸਮੇਤ ਕੋਈ ਬੋਲਦਾ ਹੀ ਨਹੀਂ ਇਸ ਮੋਰਚੇ ਬਾਰੇ ਤੇ ਇਹਨਾਂ ਮੰਗਾਂ ਬਾਰੇ, ਉਹਨਾਂ ਨੂੰ ਉਦੋਂ ਫਿਰ ਚੁੱਪ ਤੋੜਨੀ ਵੀ ਪੈ ਸਕਦੀ ਹੈ।
ਪੰਨੂ ਸਾਹਿਬ, ਇੱਕ ਦੋ ਖਬਰਾਂ ਪਾਕਿਸਤਾਨ ਨਾਲ ਜੁੜੀਆਂ ਹੋਈਆਂ ਲੈਣੀਆਂ ਨੇ। ਇੱਕ ਤਾਂ ਉੱਥੇ ਚੌਂਕ ਦਾ ਨਾਮ ਹੈ ਜਿਹੜਾ ਉਹ ਸ਼ਹੀਦ ਭਗਤ ਸਿੰਘ ਦੇ ਨਾਂ ਦੇ ਉੱਤੇ ਰੱਖਣ ਉੱਤੇ ਵਿਵਾਦ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ। ਕਦੇ ਗੱਲ ਇਹ ਤੁਰਦੀ ਹੈ ਕਿ ਉੱਥੇ ਲਾਉਣ ਦੀ ਮਨਜ਼ੂਰੀ ਮਿਲ ਗਈ ਹੈ, ਕਦੇ ਲੱਗਦਾ ਹੈ ਕਿ ਮਨਜ਼ੂਰੀ ਨਹੀਂ ਮਿਲੀ, ਤੇ ਹੁਣ ਇਹ ਮਾਮਲਾ ਅਦਾਲਤ ਦੇ ਵਿੱਚ ਗਿਆ ਸੀ ਤੇ ਅਦਾਲਤ ਨੇ ਰੱਦ ਕਰਤਾ ਜੀ ਇਹ ਮਾਮਲਾ, ਯਾਨੀ ਕਿ ਹੁਣ ਅਦਾਲਤ ਦੇ ਵਿੱਚ ਜਿਹੜੀ ਇਹ ਗੱਲ ਸੀਗੀ ਹੁਣ ਕਿਸੇ ਤਣ ਪੱਤਨ ਉਹ ਵੀ ਗੱਲ ਨਹੀਂ ਲੱਗੀ। ਇਹ ਪੂਰਾ ਮਾਮਲਾ ਕੀ ਹੈ ਜੀ ਤੇ ਕੀ ਇਹਦੇ ਵਿੱਚ ਹੁਣ ਅੱਗੇ ਹੋ ਸਕਦਾ?
ਨੰਦਪ੍ਰੀਤ ਜੀ, ਜਿਹੜੇ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਸਨ, ਇਹ ਤਿੰਨੇ ਲਾਹੌਰ ਦੀ ਜੇਲ੍ਹ ਵਿੱਚ ਰਹੇ ਸਨ ਤੇ ਲਾਹੌਰ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਗਈ। ਫਾਂਸੀ ਦੇਣ ਦਾ ਮਿੱਥਿਆ ਸਮਾਂ ਵੀ ਨਹੀਂ ਉਡੀਕਿਆ। ਸ਼ਾਮ ਨੂੰ ਫਾਂਸੀ ਦੇ ਕੇ ਇਹ ਸਮਝ ਕੇ ਕਿ ਕੈਦੀ ਨਾ ਭੜਕ ਪੈਂਦੇ ਹੁਣ, ਪਤਾ ਨਹੀਂ ਕੀ ਹੋ ਜਾਵੇ ਤੇ ਲੋਕ ਨਾ ਭੜਕ ਪੈਣ, ਪਿਛਲੀ ਕੰਧ ਪਾੜ ਕੇ ਲਿਆ ਕੇ ਫਿਰੋਜ਼ਪੁਰ ਜ਼ਿਲ੍ਹੇ 'ਚ ਦਰਿਆ ਦੇ ਕੰਢੇ ਹੁਸੈਨੀ ਵਾਲੇ ਉਹਨਾਂ ਦਾ ਅੱਧ ਵਰਤਾ ਜਿਹੜਾ ਸੰਸਕਾਰ ਕਰਕੇ ਤੇ ਗੋਰਿਆਂ ਦੀ ਪੁਲਿਸ ਭੱਜ ਗਈ ਸੀ। ਅਸੀਂ ਇੱਧਰ ਆ ਗਏ, ਹੁਸੈਨੀ ਵਾਲਾ ਸਾਡੇ ਕੋਲ ਹੈ, ਪਰ ਜਿਹੜੇ ਲਾਹੌਰ ਦੇ ਵਿੱਚ ਉਹਨਾਂ ਨੂੰ ਫਾਂਸੀ ਲੱਗੀ ਉਹ ਪਾਕਿਸਤਾਨ ਵਾਲਿਆਂ ਕੋਲ ਹੈ। ਉੱਥੇ ਕੁਝ ਦੇਸ਼ ਭਗਤ ਜਿਹੜੇ ਉਸ ਆਜ਼ਾਦੀ ਲਹਿਰ ਦੇ ਨਾਲ ਮੋਹ ਰੱਖਦੇ ਸੀ, ਉਹਨਾਂ ਨੇ ਇੱਕ ਕੇਸ ਕੀਤਾ ਸੀ। ਕੇਸ ਬਲਕਿ ਦੋ ਨੇ। ਇੱਕ ਉਹਨਾਂ ਨੇ ਮੰਗ ਕੀਤੀ ਸੀ ਕਿ ਜਿੱਥੇ ਉਦੋਂ ਜੇਲ੍ਹ ਹੁੰਦੀ ਸੀ, ਉਹ ਜੇਲ੍ਹ ਹੁਣ ਉੱਥੇ ਨਹੀਂ ਰਹੀ, ਜੇਲ੍ਹ ਤਾਂ ਲਾਹੌਰ ਸ਼ਹਿਰ ਤੋਂ ਬਾਹਰ ਚਲੀ ਗਈ। ਉਸ ਥਾਂ ਤੇ ਬੜੀ ਵਧੀਆ ਕਲੋਨੀ ਬਣ ਗਈ, ਪੌਸ਼ ਕਲੋਨੀ ਹੈ, ਜਿੱਥੇ ਫਾਂਸੀ ਦਾ ਤਖਤਾ ਹੁੰਦਾ ਸੀ। ਉਸ ਤਖਤੇ ਵਾਲੇ ਥਾਂ ਤੇ ਇਸ ਵੇਲੇ ਚੌਕ ਹੈ ਤੇ ਚੌਕ ਦਾ ਨਾਂ ਸ਼ਾਦਮਾਨ ਚੌਕ ਹੈ।
ਇਹਨਾਂ ਨੇ ਮੰਗ ਕੀਤੀ ਕਿ ਉੱਥੇ ਕਿਉਂਕਿ ਤਿੰਨੇ ਦੇਸ਼ ਭਗਤ ਫਾਂਸੀ ਲੱਗੇ ਸਨ, ਉਸ ਚੌਕ ਦਾ ਨਾਂ ਸ਼ਹੀਦ ਆਜ਼ਮ ਭਗਤ ਸਿੰਘ ਚੌਕ ਰੱਖਿਆ ਜਾਵੇ। ਪਾਕਿਸਤਾਨੀ Punjab ਦੀ ਸਰਕਾਰ ਨੇ ਇਹ ਮੰਗ ਮੰਨ ਲਈ ਸੀ, ਪਰ ਇਹਦੇ ਉੱਤੇ ਅਮਲ ਤੋਂ ਪਹਿਲਾਂ ਕੱਟੜਪੰਥੀਆਂ ਨੇ ਰੌਲਾ ਪਾ ਦਿੱਤਾ ਕਿ ਤੁਸੀਂ ਇਹ ਤੇ ਅਮਲ ਕਰਕੇ ਵੇਖੋ, ਅਸੀਂ ਤੁਹਾਨੂੰ ਵੇਖ ਲਾਂਗੇ। ਇਹ ਵੀ ਕਹਿ ਦਿੱਤਾ ਕਿ ਇਸਲਾਮੀ ਦੇਸ਼ ਆ, ਇਹਦੇ ਉੱਤੇ ਕਿਸੇ ਇੱਥੇ ਕਿਸੇ ਚੌਕ ਤੇ ਕਿਸੇ ਗੈਰ ਇਸਲਾਮੀ ਬੰਦੇ ਦਾ ਨਾਂ ਨਹੀਂ ਲਿਖਿਆ ਜਾ ਸਕਦਾ। ਉੱਥੇ ਕਈ ਹੋਰ ਨੇ ਜਿਨ੍ਹਾਂ ਦੇ ਨਾਂ ਸਿੱਖਾਂ ਨਾਲ ਜੁੜਦੇ ਆ, ਉਹ ਸਾਰੇ ਉੱਥੇ ਨੇ, ਕਦੇ ਕੋਈ ਇਤਰਾਜ਼ ਨਹੀਂ ਹੋਇਆ। ਰੇਲਵੇ ਸਟੇਸ਼ਨਾਂ ਦੇ ਨਾਮ ਹੀ ਹੈਗੇ ਨੇ, ਪਰ ਭਗਤ ਸਿੰਘ ਦੇ ਨਾਂ ਦੇ ਉੱਤੇ ਚਿੜ ਬਹੁਤ ਜ਼ਿਆਦਾ ਸੀ। ਉਸ ਵਿਰੋਧ ਦਾ ਕਰਕੇ ਉਦੋਂ ਦੀ ਪਾਕਿਸਤਾਨ ਸਰਕਾਰ ਭੱਜ ਗਈ। ਅੱਠ ਦਸ ਸਾਲ ਹੋ ਗਏ ਆ ਇਹ ਮਾਮਲਾ ਲਟਕਦਾ, ਕਦੇ ਲਾਹੌਰ ਦੀ ਮਿਊਨਿਸਪਲ ਕਾਰਪੋਰੇਸ਼ਨ ਮੰਨ ਜਾਂਦੀ ਹੈ, ਕਦੇ ਭੱਜ ਜਾਂਦੀ ਹੈ। ਇਹਨਾਂ ਨੇ ਹਾਈ ਕੋਰਟ ਵਿੱਚ ਕੇਸ ਕਰ ਦਿੱਤਾ। ਹਾਈ ਕੋਰਟ 'ਚ ਦੋ ਕੇਸ ਨੇ, ਇੱਕ ਤੇ ਭਗਤ ਸਿੰਘ ਦੇ ਇਸ ਚੌਕ ਦਾ ਨਾਂ ਰੱਖਣ ਬਾਰੇ ਆ, ਦੂਸਰਾ ਇਸ ਗੱਲ ਬਾਰੇ ਆ ਕਿ ਭਗਤ ਸਿੰਘ ਨੂੰ ਫਾਂਸੀ ਗਲਤ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਦਿੱਤੀ ਗਈ, ਉਹਨੂੰ ਆਪਣਾ ਕੇਸ ਪੂਰੀ ਤਰ੍ਹਾਂ ਡਿਫੈਂਡ ਕਰਨ ਦਾ ਮੌਕਾ ਨਹੀਂ ਦਿੱਤਾ ਗਿਆ ਔਰ ਜਿਹੜੇ ਢੰਗ ਨਾਲ ਫਾਂਸੀ ਲਾਈ ਗਈ ਉਹ ਇੱਕ ਕਿਸਮ ਦਾ ਕਾਨੂੰਨ ਦਾ, ਇਨਸਾਫ ਦਾ ਕਤਲ ਸੀ, ਇਹ ਨਹੀਂ ਸੀ ਹੋਣਾ ਚਾਹੀਦਾ। ਉੱਥੋਂ ਦੀ ਹਾਈ ਕੋਰਟ 'ਚ ਕੇਸ ਚੱਲਦਾ ਕਿ ਉਹ ਮੁਕੱਦਮਾ ਦੁਬਾਰਾ ਵਿਚਾਰਿਆ ਜਾਵੇ। ਜੇ ਵਿਚਾਰਿਆ ਜਾਵੇ, ਸਾਬਤ ਹੋ ਜੇ ਕਿ ਉਦੋਂ ਵਾਲੇ ਜੱਜਾਂ ਨੇ ਗਲਤ ਕੀਤਾ, ਉਦੋਂ ਵਾਲੇ ਗਵਾਹਾਂ ਨੇ ਗਲਤ ਕੀਤਾ, ਉਦੋਂ ਵਾਲੇ ਜੇਲ੍ਹ ਸੁਪਰਡੈਂਟ ਤੇ ਜਲਾਦ ਨੇ ਗਲਤ ਕੀਤਾ, ਤੇ ਉਹ ਤੇ ਸਾਰੇ ਮਰ ਚੁੱਕੇ, ਕਿਸੇ ਨੂੰ ਲਿਆ ਕੇ ਫਾਂਸੀ ਨਹੀਂ ਲਾ ਦੇਣਾ। ਪਰ ਇਤਿਹਾਸ ਦੇ ਜਿਹੜੇ ਪੈਰੇ ਨੇ, ਜਿਹੜੇ ਚੈਪਟਰ ਨੇ, ਉਹ ਠੀਕ ਕੀਤੇ ਜਾ ਸਕਦੇ ਆ। ਉੱਥੋਂ ਦੀ ਅਦਾਲਤ ਅਜੇ ਇਹ ਵੀ ਸੁਣਵਾਈ ਕਰਦੀ ਪਈ। ਇਹਦੇ ਦੌਰਾਨ ਭਗਤ ਸਿੰਘ ਦੇ ਖਿਲਾਫ ਉਹ ਚੌਕ ਦਾ ਨਾਂ ਰੱਖਣ ਦੇ ਖਿਲਾਫ ਉੱਥੋਂ ਦੀ ਕਾਰਪੋਰੇਸ਼ਨ ਨੇ ਦਲੀਲਾਂ ਦਿੱਤੀਆਂ ਔਰ ਉਹਨਾਂ ਨੇ ਕਹਿ ਦਿੱਤਾ ਕਿ ਨਾਂ ਨਹੀਂ ਰੱਖਿਆ ਜਾ ਸਕਦਾ। ਲੰਮੀ ਸੁਣਵਾਈ ਤੋਂ ਬਾਅਦ ਅੱਜ ਹੁਣ ਖਬਰ ਆਈ ਹੈ ਕਿ ਉੱਥੋਂ ਦੀ ਅਦਾਲਤ ਨੇ ਉੱਥੋਂ ਦੀ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੈ ਤੇ ਅਧਿਕਾਰੀ ਨੇ ਉਹਨਾਂ ਦਾ ਕਿਹਾ ਮੰਨ ਲਿਆ ਤੇ ਭਗਤ ਸਿੰਘ ਦੇ ਨਾਂ ਦੇ ਉੱਤੇ ਚੌਕ ਦਾ ਨਾਂ ਨਹੀਂ ਰੱਖਿਆ ਜਾ ਸਕਣਾ। ਇਹ ਗੱਲ ਉੱਥੋਂ ਦੇ ਜਿਹੜੇ ਉਹ ਦੇਸ਼ ਭਗਤੀ ਦੀ ਲਹਿਰ ਨਾਲ ਜੁੜੇ ਲੋਕ ਆ, ਉਹਨਾਂ ਨੂੰ ਬੁਰੀ ਲੱਗੂਗੀ। ਉਹ ਅਗਲਾ ਪੈਂਤੜਾ ਕੀ ਲੈਂਦੇ ਮੈਨੂੰ ਪਤਾ ਨਹੀਂ, ਪਰ ਜੋ ਵੀ ਫੈਸਲਾ ਹੋਇਆ ਜਾਂ ਜੋ ਵੀ ਫੈਸਲਾ ਕੀਤਾ ਗਿਆ, ਜੋ ਜਾਂ ਜੋ ਵੀ ਫੈਸਲਾ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਕਰਵਾਇਆ, ਉਹ ਫੈਸਲਾ ਠੀਕ ਨਹੀਂ ਲੱਗਦਾ, ਬੇਇਨਸਾਫੀ ਹੋਈ ਹੈ।
ਪੰਨੂ ਸਾਹਿਬ, ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਸੀ ਇਮਰਾਨ ਖਾਨ ਤੇ ਉਹਨਾਂ ਦੀ ਪਤਨੀ ਬੀਬੀ ਬੁਸ਼ਰਾ, ਉਹਨਾਂ ਨੂੰ ਇਮਰਾਨ ਖਾਨ ਹੋਰਾਂ ਨੂੰ ਤਾਂ ਚੌਦਾਂ ਸਾਲ ਤੇ ਉਹਨਾਂ ਦੀ ਪਤਨੀ ਨੂੰ ਸੱਤ ਸਾਲ ਦੀ ਸਜ਼ਾ ਜਿਹੜੀ ਉਹ ਸੁਣਾਈ ਗਈ ਹੈ। ਇਸ ਬਾਰੇ ਤੁਸੀਂ ਕੀ ਸੋਚਦੇ ਹੋ?
ਇਹ ਸਾਰਾ ਕੁਝ ਰਾਜਨੀਤੀ ਨਾਲ ਬੱਝਾ ਹੋਇਆ। ਜੇ ਤੇ ਬੰਗਲਾਦੇਸ਼ ਦੇ ਵਿੱਚ ਸ਼ੇਖ ਹਸੀਨਾ ਵਾਜਿਦ ਪ੍ਰਧਾਨ ਮੰਤਰੀ ਹੋਵੇ ਤੇ ਉਹਦੀ ਵਿਰੋਧੀ ਖਾਲਿਦਾ ਜੀਆ ਨੂੰ ਅਦਾਲਤਾਂ ਸਜ਼ਾਵਾਂ ਦੇਈ ਜਾਂਦੀਆਂ।
ਹਾਲਾਤ ਬਦਲ ਜਾਣ, ਸ਼ੇਖ ਹਸੀਨਾ ਵਾਜਦ ਨੂੰ ਭੱਜਣਾ ਪੈ ਜਾਏ, ਜਾਨ ਬਚਾ ਕੇ ਉਹ ਆ ਕੇ ਭਾਰਤ ਵਿੱਚ ਲੁਕ ਜਾਵੇ ਤੇ ਉਹਦੀ ਵਿਰੋਧੀ ਖਾਲਦਾ ਜੀਆ ਦੇ ਖਿਲਾਫ ਇੱਕ ਇੱਕ ਕਰਕੇ ਸਾਰੇ ਕੇਸ ਹੀ ਰੱਦ ਕਰ ਦਿੱਤੇ ਗਏ। ਇੱਕ ਕੇਸ ਕੱਲ੍ਹ ਵੀ ਰੱਦ ਕੀਤਾ ਗਿਆ। ਸਾਰਾ ਕੁਝ ਕਿਸਮਤ ਦੇ ਕੜਛੇ ਨੇ, ਪਲਟੇ ਵੱਜ ਜਾਂਦੇ ਆ। ਪਾਕਿਸਤਾਨ ਵਿੱਚ ਵੀ ਇਹ ਕੁਝ ਹੁੰਦਾ ਹੈ। ਜੇ ਇਮਰਾਨ ਖਾਨ ਦਾ ਜ਼ੋਰ ਪਵੇ ਤੇ ਨਵਾਜ਼ ਸ਼ਰੀਫ ਨੂੰ ਜੇਲ੍ਹ ਘੱਲ ਦਿੰਦਾ। ਨਵਾਜ਼ ਸ਼ਰੀਫ ਦਾ ਜ਼ੋਰ ਪਿਆ, ਉਹਦੇ ਆਪ ਭਰਾ ਨੇ ਪ੍ਰਧਾਨ ਮੰਤਰੀ ਬਣਿਆ ਸ਼ਹਿਬਾਜ਼ ਸ਼ਰੀਫ, ਉਹਨਾਂ ਨੇ ਇਮਰਾਨ ਖਾਨ ਤੇ ਉਹਦੀ ਪਤਨੀ ਬੁਸ਼ਰਾ ਬੀਬੀ ਨੂੰ ਜੇਲ੍ਹ ਭੇਜਤਾ। ਮੁਕੱਦਮੇ ਬਣਾਏ ਗਏ, ਕੁਝ ਮੁਕੱਦਮੇ ਅਦਾਲਤਾਂ ਵਿੱਚ ਜਾ ਕੇ ਟਿਕ ਨਹੀਂ ਸਕੇ, ਰੱਦ ਹੋ ਗਏ, ਉਹਨਾਂ ਦੀ ਥਾਂ ਤੇ ਨਵੇਂ ਬਣਾ ਦਿੱਤੇ ਗਏ। ਉਹ ਨਵਿਆਂ ਮੁਕੱਦਮਿਆਂ 'ਚ ਬੜੇ ਤੇਜ਼ੀ ਨਾਲ ਕਾਰਵਾਈ ਚਲਾਈ ਗਈ। ਉਸ ਤੇਜ਼ੀ ਨਾਲ ਕਾਰਵਾਈ ਚਲਾਉਣ ਤੋਂ ਬਾਅਦ ਸ਼ਾਇਦ ਅਲ ਕਾਦਰ ਟਰਸਟ, ਕੋਈ ਇਸ ਤਰ੍ਹਾਂ ਦਾ ਟਰਸਟ ਦਾ ਨਾਂ ਹੈ, ਜਿਹਦੇ ਵਿੱਚ ਕਹਿੰਦੇ ਜੀ ਕਰੋੜਾਂ ਨਹੀਂ ਖਰਬਾਂ ਰੁਪਈਏ ਦਾ ਇਹ ਬਹੁਤ ਹੇਰਫੇਰੀ ਹੋਈ ਹੈ, ਬੜਾ ਫਰਾਡ ਹੋਇਆ, ਤੇ ਉਹ ਸਾਰਾ ਕਹਿੰਦੇ ਆ ਜੀ ਇਹਨਾਂ ਦੋਵਾਂ ਨੇ ਕੀਤਾ। ਇਹ ਹਾਲਾਤ ਵੇਖੋ ਕਿ ਪਾਕਿਸਤਾਨ ਦੇ ਵਿੱਚ ਪਿਛਲੀ ਪੌਣੀ ਸਦੀ ਤੋਂ ਦੋ ਪਾਰਟੀਆਂ, ਪਾਕਿਸਤਾਨ ਮੁਸਲਿਮ ਲੀਗ ਤੇ ਪਾਕਿਸਤਾਨ ਪੀਪਲਜ਼ ਪਾਰਟੀ, ਆਪੋ ਵਿੱਚ ਲੜਦੀਆਂ ਰਹੀਆਂ ਨੇ ਤੇ ਇਮਰਾਨ ਖਾਨ ਨੂੰ ਦੋਵਾਂ ਨੇ ਸਾਂਝਾ ਦੁਸ਼ਮਣ ਮੰਨ ਲਿਆ। ਇਹਦੇ ਵਿਰੋਧ ਵਾਸਤੇ ਉਹ ਵੀ ਦੋਵੇਂ ਤੇ ਕਈ ਹੋਰ ਪਾਰਟੀਆਂ ਵੀ ਇਕੱਠੀਆਂ ਹੋ ਗਈਆਂ। ਇਹਦਾ ਪ੍ਰਧਾਨ ਮੰਤਰੀ ਬਣਨਾ ਬਰਦਾਸ਼ਤ ਨਹੀਂ ਹੋਇਆ, ਇਹਨੂੰ ਫੜ ਕੇ ਜੇਲ੍ਹ 'ਚ ਸੁੱਟ ਦਿੱਤਾ, ਇਹਦੇ ਉੱਤੇ ਮੁਕੱਦਮੇ ਚਲਾਏ ਗਏ। ਪਰ ਇਹਦੇ ਬਾਵਜੂਦ ਪਾਰਲੀਮੈਂਟ ਚੋਣਾਂ 'ਚ ਇਹ ਦੋ ਤਿੰਨ ਪਾਰਟੀਆਂ ਰਲ ਕੇ ਲੜੀਆਂ ਤੇ ਤਾਂ ਵੀ ਪੂਰਾ ਮੁਕਾਬਲਾ ਨਹੀਂ ਕਰ ਸਕੀਆਂ। ਜੇ ਚੋਣਾਂ ਠੀਕ ਠਾਕ ਹੁੰਦੀਆਂ ਤੇ ਇਮਰਾਨ ਦੀ ਪਾਰਟੀ ਫਿਰ ਜਿੱਤਦੀ ਸੀ। ਕੱਲ੍ਹ ਨੂੰ ਹਾਲਾਤ ਬਦਲ ਗਏ, ਜੇ ਇਮਰਾਨ ਖਾਨ ਦੀ ਪਾਰਟੀ ਜਿੱਤ ਗਈ ਤੇ ਇਮਰਾਨ ਤੇ ਬੁਸ਼ਰਾ ਬੀਬੀ ਜੇਲ੍ਹ ਤੋਂ ਬਾਹਰ ਆਉਣਗੇ ਤੇ ਉਹਨਾਂ ਜੇਲ੍ਹਾਂ ਦੀਆਂ ਦਰੀਆਂ ਝਾੜ ਕੇ ਉਹੋ ਹੀ ਕੰਬਲ ਇੱਕ ਥੋੜ੍ਹਾ ਜਿਹਾ ਧੁੱਪ ਲਵਾ ਕੇ ਹੁਣ ਵਾਲਿਆਂ ਨੂੰ ਦਿੱਤੇ ਜਾ ਸਕਦੇ। ਪਤਾ ਨਹੀਂ ਉੱਥੇ ਕੀ ਹੋਣਾ। ਪਾਕਿਸਤਾਨ 'ਚ ਇੱਦਾਂ ਦੇ ਪਲਟੇ ਵੱਜਦੇ ਅਸੀਂ ਕਈ ਵਾਰ ਵੇਖੇ ਆ। ਉੱਥੇ ਤਖਤ ਜਾਂ ਤਖਤਾਂ ਦੀ ਖੇਡ ਵੀ ਚੱਲਦੀ ਰਹੀ ਆ। ਉੱਥੇ ਪ੍ਰਧਾਨ ਮੰਤਰੀ ਨੂੰ ਵੀ ਜੇਲ੍ਹ ਵਿੱਚ ਲਿਜਾ ਕੇ ਪੂਰੀ ਸੁਣਵਾਈ ਤੋਂ ਬਗੈਰ ਜ਼ੁਲਫਕਾਰ ਅਲੀ ਭੁੱਟੋ ਨੂੰ ਫਾਂਸੀ ਲਾਇਆ ਗਿਆ ਸੀ। ਇੱਕ ਹੋਰ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੂੰ ਤਖਤਾ ਪਲਟ ਕਰਕੇ ਜਿਹੜੀ ਕੋਠੜੀ 'ਚ ਤਾੜਿਆ, ਉਸ ਕੋਠੜੀ 'ਚ ਅੱਧੀ ਰਾਤ ਨੂੰ ਸੱਪ ਵੀ ਛੱਡਿਆ ਗਿਆ ਸੀ ਤੇ ਅਗਲੇ ਦਿਨ ਉਹ ਪਰਿਵਾਰ ਸਮੇਤ ਦਸ ਸਾਲ ਦੀ ਜਲਾਵਤਨੀ ਵਾਸਤੇ ਵਿਦੇਸ਼ ਚਲਾ ਗਿਆ ਸੀ। ਉੱਥੇ ਪਤਾ ਹੀ ਨਹੀਂ ਕੀ ਹੋਣਾ। ਇਸ ਵੇਲੇ ਇਮਰਾਨ ਖਾਨ ਤੇ ਉਹਦੀ ਪਤਨੀ ਦੇ ਖਿਲਾਫ ਮੈਂ ਨਹੀਂ ਕਹਿੰਦਾ ਕਿ ਉਹ ਸੱਚੇ ਸੁੱਚੇ ਆ ਤੇ ਮੈਂ ਨਹੀਂ ਕਹਿੰਦਾ ਦੂਜੇ ਸੱਚੇ ਸੁੱਚੇ ਆ। ਮੈਂ ਕਹਿੰਦਾ ਜੀ ਉੱਥੋਂ ਦੇ ਲੋਕ ਸਾਰੇ ਮੰਨਦੇ ਆ ਕਿ ਉੱਥੋਂ ਦੇ ਫੈਸਲਿਆਂ ਦੇ ਉੱਤੇ ਅਸਲ ਵਿੱਚ ਰਾਜਨੀਤੀ ਭਾਰੂ ਆ। ਅਦਾਲਤਾਂ ਠੀਕ ਫੈਸਲੇ ਨਹੀਂ ਕਰ ਰਹੀਆਂ, ਉਹ ਕਰ ਰਹੀਆਂ ਜੋ ਉਹਨਾਂ ਨੂੰ ਕਰਨ ਵਾਸਤੇ ਕਿਹਾ ਜਾਂਦਾ। ਅਗਲਿਆਂ ਦਿਨਾਂ 'ਚ ਹੋਰ ਕੀ ਹੋਵੇਗਾ, ਉਡੀਕ ਰੱਖਾਂਗੇ।
ਬਹੁਤ ਸ਼ੁਕਰੀਆ ਪੰਨੂ ਸਾਹਿਬ, ਤੁਸੀਂ ਜੁੜੇ, ਖਬਰਾਂ ਚਰਚਾ ਕੀਤੀ, ਧੰਨਵਾਦ ਜੀ।
ਜੀ ਮਿਹਰਬਾਨੀ, ਸ਼ੁਕਰੀਆ ਜੀ।
ਤਾਂ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਨ ਦਾ ਵੇਲਾ ਹੋ ਚੱਲਿਆ। ਪ੍ਰੋਗਰਾਮ ਬਾਰੇ ਤੁਹਾਡੇ ਸੁਝਾਅ ਟਿੱਪਣੀਆਂ ਦਾ ਸਾਨੂੰ ਹਰ ਰੋਜ਼ ਦੀ ਤਰ੍ਹਾਂ ਇੰਤਜ਼ਾਰ ਰਹੇਗਾ। ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।